ਅ ਕੋਈ ਸਾਉ ਫੀਲਡ ਗਰਾਊਂਡ ਲਾਹੌਰਾ ਕਲਾਂ ਜਿੱਥੇ ਹਰਦਾ ਸ੍ਰੀਮਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਸਿੱਧ ਸਰ ਲਾਹੌਰਾ ਵਾਲਿਆਂ ਦੀ ਯਾਦ ਦੇ ਵਿੱਚ ਜਿਹੜਾ ਅ ਸੰਤ ਬਾਬਾ ਸੁਖਦੇਵ ਸਿੰਘ ਮਹਾਰਾਜ ਜੀ ਮੈਮੋਰੀਅਲ ਚੈਰੀਟੇਵ ਕਲੱਬ ਦੇ ਵੱਲੋਂ ਵੱਡਾ ਕਬੱਡੀ ਕੱਪ ਕਰਵਾਇਆ ਜਾਂਦਾ ਇਸ ਮੌਕੇ ਤੇ ਹਰ ਇੱਕ ਸਾਲ ਸਾਨੂੰ ਬੁਲਾਉਂਦੇ ਨੇ ਤੇ ਇਹਨਾਂ ਦੀ ਮੰਗ ਸੀ ਕਿ ਇੱਥੋਂ ਦੀ ਜਿਹੜੀ ਗਰਾਊਂਡ ਦੀ ਚਾਰ ਦਿਵਾਰੀ ਹੋਣ ਵਾਲੀ ਹੈ ਉਹਦੇ ਲਈ ਗ੍ਰਾਂਟ ਦਿੱਤੇ ਆ ਮੈਂ ਆਪਣੇ ਅਖਤਿਆਰੀ ਕੋਟੇ ਦੇ ਵਿੱਚ ਜਿਹੜੀ 3 ਲੱਖ ਰੁਪਏ ਦੀ ਗ੍ਰਾਂਟ ਭੇਜੀ ਆ ਤੇ ਉਹਦੇ ਨਾਲ ਜਿਹੜੇ ਇਹ ਚਾਰਦਵਾਰੀ ਹੋਈ ਆ ਤੇ ਬਹੁਤ ਵਧੀਆ ਕਿਉਂਕਿ ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਦੇ ਖੇਡਣ ਦੇ ਲਈ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਉਣ ਜਾ ਰਹੀ ਬਣਾ ਰਹੀ ਆ ਤਾਂ ਜੋ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਣ ਨਾਲ ਜੋੜਿਆ ਜਾ ਸਕੇ ਤੇ ਇਸ ਕਲੱਬ ਦੇ ਵੱਲੋਂ ਵੀ ਜਿਹੜਾ ਹਰ ਸਾਲ ਵੱਡਾ ਪ੍ਰਾਲਾ ਨੌਜਵਾਨਾਂ ਨੂੰ ਖੇਡਣ ਦੇ ਵਿੱਚ ਕੀਤਾ ਜਾਂਦਾ ਹੈ ਟੂਰਨਾਮੈਂਟ ਆ ਧੰਨਵਾਦ ਕਰਦਾ ਹਾਂ ਸਮੁੱਚੇ ਕਲੱਬ ਦਾ ਸਮੁੱਚੇ ਇਲਾਕਾ ਨਿਵਾਸੀਆਂ ਦਾ ਕਿਉਂ ਅੱਡਾ ਵੱਡਾ ਪ੍ਰਾਲਾ ਕਰਦੇ ਨੇ ਤੇ ਇਹ ਪਿੰਡਾਂ ਦੇ ਵਿੱਚ ਸਫੜਾਂ ਦੀ ਬੜੀ ਪ੍ਰੋਬਲਮ ਸੀਗੀ ਆ ਭਰੇ ਪੈਸੀ ਪਿਛਲੇ ਸਰਕਾਰਾਂ ਵੱਲੋਂ ਸਫਾਈ ਨਹੀਂ ਹੁੰਦੀ ਸੀ ਉਹ ਵੀ ਪੂਰੇ ਪਿੰਡਾਂ ਦੇ ਵਿੱਚ ਜਿਹੜੀ ਸਰਕਾਰ ਵੱਲੋਂ ਕਰਵਾਏ ਜਾ ਰਹੇ ਨੇ ਤੇ ਸੀਵਰੇਜ ਮਾਡਲ ਤੇ ਸਾਫਰ ਮਾਡਲ ਜਿਹੜੇ ਤਿਆਰ ਕਰਕੇ ਜਿਹੜਾ ਪਿੰਡਾਂ ਦਾ ਗੰਦੇ ਪਾਣੀ ਦਾ ਪ੍ਰਬੰਧ ਆ ਉਹ ਕੀਤਾ ਜਾ ਰਿਹਾ ਕਿਉਂਕਿ ਬਹੁਤ ਵੱਡੀਆਂ ਸਮੱਸਿਆਵਾਂ ਪਿੰਡਾਂ ਦੇ ਵਿੱਚ ਆ ਰਹੀਆਂ ਸੀ ਇਸ ਤੋਂ ਇਲਾਵਾ ਆ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਲਈ ਜਮੀਨ ਬਣਾਏ ਰਨੇ ਸੁੰਦਰ ਲਟਾਂਾਂ ਲਵਾਈਆਂ ਜਾ ਰਹੇ ਨੇ ਪਿੰਡਾਂ ਦੇ ਵਿੱਚ ਜਾਂ ਜੋ ਪਿੰਡਾਂ ਦੇ ਵਿੱਚ ਹਰ ਇੱਕ ਸਕੂਲ ਤੇ ਜਿਹੜੀ ਸਰਕਾਰ ਵੱਲੋਂ ਦਿੱਤੀ ਆ ਰਹੀ ਜਿਹੜੀ ਪਿਛਲੇ ਸਰਕਾਰਾਂ ਦੇ ਵਿੱਚ ਸਕੂਲ ਤਾਂ ਨਹੀਂ ਦਿੱਤੇ ਜਾਂ ਗਈਆਂ ਤੇ ਆਮ ਆਦਮੀ ਪਾਰਟੀ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਸੂਬੇ ਦੇ ਲੋਕਾਂ ਦੇ ਲਈ ਕੰਮ ਕਰਨ ਦੀ ਵਚਨਬੱਧਤਾ ਜੋ-ਜੋ ਸਰਕਾਰ ਨੇ ਵਾਅਦੇ ਕੀਤੇ ਸੀ ਇਲੈਕਸ਼ਨ ਦੇ ਸਮੇਂ ਉਹ ਇੱਕ ਇੱਕ ਕਰਕੇ ਜਿਹੜਾ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੂਰੇ ਕੀਤੇ ਜਾ ਰਹੇ ਹਨ ਮੁੱਖ ਮੰਤਰੀ ਸਾਹਿਬ ਵੱਲੋਂ ਰਾਜਪਾਲ ਤੋਂ ਸਮਾਗਮ ਤੇ ਮੰਤਰੀ ਮੰਡਲ ਦੇ ਸਾਰ ਦਿੱਤੇ ਜਾ ਰਹੇ ਇਹ ਕੋਈ ਨਾ ਜਿਹੜਾ ਸਮਾਂ ਮੰਗਿਆ ਕਿਉਂਕਿ ਜਿਹੜੇ ਸਾਡੇ ਮਾਨਯੋਗ ਸੰਜੀਵ अरोड़ा ਜੀ ਜਿਨ੍ਹਾਂ ਨੂੰ ਵਾਦਾ ਕੀਤਾ ਸੀ ਲੁਧਿਆਣੇ ਦੇ ਲੋਕਾਂ ਦੇ ਨਾਲ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਕਿ ਅਸੀਂ ਉਹਨਾਂ ਨੂੰ ਆਪਣਾ 40 ਮਿੰਟ ਦੇ ਵਿੱਚ ਸਮਾਂ ਦੇਵਾਂਗੇ ਹੋ ਸਕਦਾ ਉਹਨਾਂ ਦੇ ਲਈ ਟਾਈਮ ਮੰਗਿਆ ਹੋਵੇ। ਕੀ ਕਹਣਾ ਚਾਹੁੰਦੇ ਹੋ ਸੋਸ਼ੇ? ਅਸੀਂ ਬਹੁਤ ਹੀ ਸਿੱਧੀ ਗੱਲ ਹੈ। ਜਿਹੜਾ ਇੰਨਾ ਨੇ ਚੇਅਰਮੈਨ ਸਾਹਿਬ ਨੇ ਸਾਨੂੰ ਮਦਦ ਦਿੱਤੀ ਹੈ ਕਿਸੇ ਸਟਾਉਂਡ ਦੇ ਬਾਰੇ ਲਕਿ ਹਰ ਸਾਲ ਖੇਡਾਂ ਤੇ ਆਉਂਦੇ ਨੇ ਬੜਾ ਸਤਿਕਾਰ ਆ ਸਾਡਾ ਇਹਨਾਂ ਪ੍ਰਤਾਏ ਇਹਨਾਂ ਦਾ ਸਾਥੇ ਵਰਤਾਏ ਸਾਡੇ ਭਾਈਆਂ ਵਾਂਗ ਨੇ ਜਿੰਨੀ ਵਕਤੀ ਬੜੀ ਮਦਦ ਕੀਤੀ ਹੈ ਨਹੀਂ ਕਈ ਸਾਲਾਂ ਤੋਂ ਵਿਆਤੀ ਗਰਾਊਂਡ ਦੇ ਵਿੱਚ ਕੋਈ ਕੰਦ ਨਹੀਂ ਸੀ ਜੀ ਬੱਚਿਆਂ ਵਾਸਤੇ ਦਾ ਵਧੀਆ ਪ੍ਰਾਲਾ ਸਰਕਾਰ ਦਾ ਜੀ ਖੇਡਾਂ ਵੱਲ ਜੋੜ ਹਾਂ ਜੀ ਬਹੁਤ ਵੱਡਾ ਪ੍ਰਾਲਾ ਜੀ ਸਾਨੂੰ ਵੀ ਸ਼ਰਮ ਦੀ ਖੁਸ਼ੀ ਹੈ ਤੇ ਵਧੀਆ ਪ੍ਰਾਲਾ ਕੀਤਾ گاਵੇ ਵਧੀਆ ਬੱਚਿਆਂ ਵਾਸਤੇ ਖੇਡਾਂ ਦਾ ਹੋਵੇ ਨਸ਼ਾ ਤੋਂ ਦੂਰ ਹੋਣ ਜੀ ਧੰਨਵਾਦ ਸਰ ਜੁਕਮਾਨ ਧੰਨਵਾਦ ਖੁਸ਼ੀ ਦੇ ਵਾਲਾ ਚੇਅਰਮੈਨ ਸਾਹਮਣੇ ਘਰ ਨੂੰ ਪਹਿਲੀ ਵਾਰ ਸਾਨੂੰ ਇਹ ਕੰਡ ਦੀ ਚਾਰਗਵਾਰੀ ਰਾਕੇ ਪੈਸੇ ਮਿਲਨੇ ਮੇਰੇ ਤੱਕ ਸਾਨੂੰ ਮਿਲਨੇ ਨੂੰ ਬਹੁਤ ਧੰਨਵਾਦ ਕਰਦੇ ਆ ਜੀ ਸਾਡੇ ਜਿਹੜੇ ਆਉਣ ਵਾਲੇ ਨੌਜਵਾਨੀ ਆ ਜੀ ਬੱਚੇ ਨੇ ਸਾਰਿਆਂ ਦਾ ਬਹੁਤ ਧਿਆਨ ਰੱਖਣ ਲਈ ਸਾਡੇ ਜਵਾਨੀ ਨੇ ਸਭ ਬੜਾ ਸਾਡੇ ਕੋਲ ਦੇ ਜਾਂਦੇ ਰਹਿੰਦੇ ਨੇ ਬੱਚਿਆਂ ਨੂੰ ਕਹਿੰਦੇ ਨੇ ਤੁਹਾਨੂੰ ਸਾਰਾ ਕੁਝ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਕਾਟਾ ਸਾਰਾ ਨਹੀਂ ਗਿਆ ਰਹਾ ਅਧੂਪ ਚਾਹ ਰਹਿ ਰਿਹਾ ਜੀ ਸਾਰਾ ਪੂਰਾ ਕਰਨਗੇ ਜੀ ਪ੍ਰੋਫੈਸਰ ਤੋਂ ਬਾਈ ਹੋਰ ਜਿਮਾਰੀ ਸਾਨੂੰ ਇਹ ਤੈ ਦੇਣਗੇ ਸਾਨੂੰ ਹੋਰ ਵੀ ਜੀ ਕੀ ਹੋਰ ਬਾਂਡਰੀ ਕੇ ਦੀ ਚਮਚ ਆਖ ਕਾੜ ਕੋਈ ਨਾਟਕ ਸਾਰਾ ਕੋ ਸਾਨੂੰ ਦੇਣਗੇ ਸਾਨੂੰ ਭਰੋਸਾ ਨਾ ਤੇ ਅਟੇ ਦੀ ਬਾਉਂਡਰੀ ਆ ਨਹੀਂ ਆ ਫਾਈਨਲ ਉਹ ਵੀ ਚਰੇ ਲਾਉਣਗੇ ਉਹ ਧੰਨਵਾਦ ਆ ਜੀ ਸ਼ਰਮਾਂ ਚਾ ਜੀ ਕਹਣਾ ਕੌਣ ਇਸ ਕੋ ਅਸੀਂ ਤਾਂ ਨਿਵਾਜ਼ ਕਰਨਾ ਚਾਹੁੰਦੇ ਜੀ ਇਸ ਮੂਸ ਸਤੀ ਸੁਣਿਆ ਦਾ ਜਿਨ੍ਹਾਂ ਨੇ ਕੀ ਆਪਣੇ 1 ਲੱਖ ਦੀ ਗ੍ਰਾਂਟ ਦੇ ਕੇ ਆਪਣੇ ਗਰਾਊਂਡ ਵੀ ਕੰਦ ਦੀਆਂ ਜੀ ਕਿਉਂ ਜ਼ਰੂਰੀ ਸੀਗਾ ਬਾਕੀ ਵੀ ਚੀਜ਼ਾਂ ਨੇ ਖੇਡ ਗਰਾਉਣਾ ਹੈ ਜੀ ਕਿਉਂਕਿ ਖੇਡ ਜੋ ਵੀ ਮਤਲਬ ਪੰਜਾਬ ਦੀ ਖੇਡ ਹੈ ਜਿਵੇਂ ਕਬੱਡੀ ਖੇਡ ਹੈ ਜੀ ਬਹੁਤ ਪ੍ਰਚਲਿਤ ਕੀਤਾ ਜਾਂਦਾ ਸਰਕਾਰਾਂ ਨੇ ਬਹੁਤ ਪੰਡਿੰਗ ਦਿੱਤੀ ਇਸ ਵਾਸਤੇ ਕਿਉਂਕਿ ਪੰਜਾਬ ਦੀ ਜੋ ਖੇਡ ਆ ਉਹ ਮੇਨ ਕਬੱਡੀ ਹੈ ਜੀ ਬਾਕੀ ਮੇਲਾ ਯੂਰੇ ਮੇਲਾ ਹੁੰਦਾ ਉਹਦੇ ਬਾਅਦ ਗਰਾਊਂਡ 'ਚ ਕੋਲੋਂ ਉਹ ਕੁਸ਼ਤੀਆਂ ਕਰਵਾਈ ਜਾਂਦੇ ਨੇ ਤੇ ਅਸੀਂ ਜਸਜੀਤ ਚੇਅਰਮੈਨ ਸਾਹਿਬ ਬਹੁਤ ਧੰਨਵਾਦ ਕਰਦੇ ਆ ਤੇ ਭਗਵਾਨਤ ਸਿੰਘ ਸਾਹਿਬ ਧੰਨਵਾਦ ਕਰਦੇ ਕਿ ਇਹਨਾਂ ਨੇ ਬਹੁਤ ਵਧੀਆ ਪ੍ਰਚਲਿਤ ਕੀਤਾ ਚਾਰ ਦੀਵਾਰੀ ਹੋਈ ਗਰਾਊਂਡ ਦੀ ਤੇ ਅਸੀਂ ਹੋਰ ਮੰਗ ਵੀ ਕਰਦੇ ਆ ਵੀ ਇਸ ਵਾਸਤੇ ਮੈਟ ਵਾਸਤੇ ਜੋ ਬੱਚੇ ਸਾਡੇ ਬਾਲੀਵਾਲ ਦੇ ਬਹੁਤ ਸਾਰੇ ਬੱਚੇ ਕਿ ਸਾਨੂੰ ਅਗਲੀ ਵਾਰੀ ਵੀ ਗ੍ਰਾਂਟ ਦਿੱਤੀ ਜਾਵੇ ਜੋ ਅਸੀਂ ਬਾਲੀਵਾਲ ਬਲੈਕਟਰ ਚਲਾ ਚੁੱਕੀ ਹੋ ਰਹੀ ਹੈ ਤੇ ਲੋਕ ਵੀ ਸੈਰ ਕਰਨ ਵਾਸਤੇ ਹਾਂਜੀ ਪਿੰਡ ਦੇ ਲੋਕ ਜੀ ਸ਼ਾਮ ਨੂੰ ਬੱਚੇ ਕ੍ਰਿਕਟ ਗੇਮ ਤੇ ਨੇ ਜੀ ਸ਼ੇਅਰ ਕਰਨ ਵਾਸਤੇ ਆਉਂਦੇ ਨੇ ਤੇ ਬਹੁਤ ਵਧੀਆ ਜਗ੍ਹਾ ਹੈ ਤੇ ਬਾਕੀ ਟੂਰਨਾਮੈਂਟ ਬਹੁਤ ਹੁੰਦੇ ਨੇ ਯਾਰ ਕਿੰਨਾ ਜ਼ਰੂਰੀ ਹੈ ਨਸ਼ਿਆਂ ਨੂੰ ਖਤਮ ਕਿੱਟਾ ਹੈ ਜੀ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਬਹੁਤ ਜ਼ਰੂਰੀ ਨੇ ਜੀ ਜਿਹੜੀ ਅੱਜ ਦੀ ਨੌਜਵਾਨੀ ਆ ਉਹ ਸਾਰੀ ਨਸ਼ਿਆਂ ਦੇ ਖਿਲਾਫ ਹੋਈ ਹੋਈ ਆ ਇੱਦਾਂ ਦੇ ਨਾਲ ਨੌਜਵਾਨ ਬੱਚੇ ਜਿੱਦ ਗਰਾਊਂਡ 'ਚ ਇਕੱਠੇ ਹੋ ਰਹੇ ਨੇ ਕਿਉਂਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਸਾਰੇ ਬਾਹਰ ਜਾ ਰਹੇ ਨੇ ਹੁਣ ਹੌਲੀ-ਹੌਲੀ ਫਰਕ ਪੈਣ ਲੱਗਾ ਜਿਸ ਕਰਕੇ ਹੁਣ ਸਾਰੇ ਨੌਜਵਾਨ ਗਰਾਊਂਡ 'ਚ ਆਉਂਦੇ ਨੇ ਤੇ ਚੀਟਾਂ ਕੀਤੀ ਜਾਂਦੀ ਹੈ ਇਹ ਸਾਨੂੰ ਬਹੁਤ ਸਮੇਂ ਦੀ ਲੋੜ ਸੀ ਬਹੁਤ ਬੜੀਆ ਉਪਰਾਲਾ ਕੀਤਾ ਗਿਆ ਇਹਨਾਂ ਵੱਲੋਂ ਹਾਂਜੀ ਗਰਾਊਂਡ ਦੇ ਸਾਨੂੰ ਲੋੜ ਸੀ ਕੱਲੀ ਆਉਂਦੀ ਸੀ ਸਮੱਸਿਆ ਪਹਿਲਾਂ ਟ੍ਰਾਬਲ ਮ ਆਉਂਦੀ ਸੀ ਕਿ ਸਾਨੂੰ ਵੀ ਥੋੜੀ-ਬਹੁਤੀ ਇਹ ਬਹੁਤ ਵਧੀਆ ਕੀਤਾ ਗਿਆ ਪਿੱਛੇ ਵੀ ਉਹ ਉਹ ਕੰਨ ਲਈ ਵਧੀਆ ਠੀਕ ਜੀ ਜੀ ਗੇਮ ਖੇਡਦੇ ਇੱਥੇ ਕ੍ਰਿਕਟ ਖੇਡਦੇ ਜੀ ਤਾਂ ਵੱਡੀ ਵੀ ਖੇਡਦੇ ਨੇ ਮੁੰਡੇ ਹਾਂ ਜੀ ਸਰ ਭਾਈ ਨਾਲ ਕੀ ਕਰਦਾ ਹਾਂ ਇਹ ਨਾਲ ਫਾਇਦਾ ਬਹੁਤ ਹੈ ਬੰਦਾਂ ਕ੍ਰਿਕਟ ਖੇਡਦੇ ਤਾਂ ਫੇਟਾਂ ਤੇ ਫਿਰ ਨੁਕਸਾਨ ਹੁੰਦਾ ਹੈ ਉਹ ਵਾਲਾ ਸਰਕਾਰ ਦੀ ਪਾਲੀ ਨੂੰ ਕਿਵੇਂ ਜੀ ਬਹੁਤ ਵਧੀਆ ਹੈ ਉਹ ਇਹਦੀ ਸਾਨੂੰ ਬਹੁਤ ਸਮੇਂ ਤੋਂ ਲੋੜ ਸੀ ਜੀ ਜੋ ਉਹਨਾਂ ਨੇ ਕੰਦ ਕਰੀ ਹੈ ਪਿੱਛੇ ਜਿਆਦਾ ਖੇਡਦੇ ਸੀ ਇਹ ਤੇ ਪਾਲੀ ਬੋਲ ਜਾਂਦੀ ਦੀ ਵਿੱਚ ਨੁਕਸਾਨ ਹੁੰਦਾ ਦੀ ਫਸਲ ਦਾ ਹੀ ਸਾਹਰ ਕੇਵਰ ਸਾਨੂੰ ਕਿਹਾ ਹੈ ਸਰਕਾਰ ਕੋਲੋਂ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ ਹੀ ਤੁਹਾਨੂੰ ਖੇਤਾਂ ਨੂੰ ਨਿਸ਼ਾਨੀ ਹੁੰਦੀ ਆ ਇਸਲਾਹ ਹੋਣੀ ਚਾਹੀਦੀ ਫੋਰ ਤਾਂ ਹੀ ਬਸ ਇੱਕ ਪਾਣੀ ਦੀ ਪਾਣੀ ਪੂਣੀ ਫੜਦਾ ਹੀ ਹੁੰਦਾ ਹੀ ਹੁਣ ਤੱਕ ਨੁਕਸਾਨ ਹੋਣੇ ਇੱਕ ਤੋਂ 40 ਮੰਗ ਕਰਦੇ ਹਾਂ ਸਰਕਾਰ ਤੋਂ ਮੰਗਤਾ ਹੀ ਵਾਸਤੇ ਜਿਮੇ ਜਮ ਬਾਂਦੀ ਹੈ ਪਾਲੀ ਬੋਲ ਦੇ ਨਾਲੇ ਬਾਂਦੀ ਜਾਲ ਲੱਗ ਜੀ 100 ਰੁਪਏ ਪਾਣੀ ਦਾ ਪਾਣੀ ਦਾ ਹੱਲੋ ਜੀ ਵੈਸੇ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز